ਹੋ ਚਿੱਟੇ ਚੌਲ ਜਿਨ੍ਹਾਂ ਨੇ।
ਮਾਂ ਪਿਓ ਨੇ ਲਾਡਾਂ ਚਾਵਾਂ ਨਾਲ ਵਿਆਹਿਆ ਮੁੰਡਾ, ਪਰ ਲੋਕਾਂ ਨੇ ਬਣਾ ਦਿੱਤਾ ਮਜ਼ਾਕ। ਅਕਸਰ ਹੀ ਕਿਹਾ ਜਾਂਦਾ ਹੈ ਕਿ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਪਰ ਹੁਣ ਇੱਕ ਨੌਜਵਾਨ ਦੀ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ viral ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੇ ਮੁੰਡਾ ਕੁੜੀ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਨੇ, ਪਰ ਲੋਕ ਇਸ ਮੁੰਡੇ ਬਾਰੇ ਕਹਿ ਰਹੇ ਨੇ ਕਿ ਕੁੜੀ ਤਾਂ ਵਿਚਾਰੀ ਮੁੰਡੇ ਤੋਂ ਡਰੀ ਪਈ ਏ, ਅਤੇ ਕੋਈ ਕਹਿ ਰਿਹਾ ਹੈ ਕਿ ਇਸ ਨੂੰ ਸ਼ੇਰਵਾਨੀ ਪਾਉਣ ਦੀ ਕੀ ਲੋੜ ਸੀ, ਚੋਬਰ ਨੇ ਹਾਰ ਹੀ ਗਿੱਟਿਆਂ ਤੱਕ ਪਾਇਆ ਹੋਇਆ ਏ, ਅਤੇ ਕੋਈ ਕਹਿ ਰਿਹਾ ਹੈ ਕਿ ਪਤੰਦਰ ਜੁੱਤੀ ਨਾਲ ਜਰਾਬਾਂ ਪਾਈ ਫਿਰਦਾ ਏ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਕੁਝ ਲੋਕਾਂ ਤੋਂ ਦੂਜਿਆਂ ਦੀ ਖੁਸ਼ੀ ਜਰੀ ਨਹੀਂ ਜਾਂਦੀ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋੜੀਆਂ ਤਾਂ ਉੱਪਰੋਂ ਬਣ ਕੇ ਆਉਂਦੀਆਂ ਨੇ, ਪਰ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜੋ ਆਪਣੀਆਂ ਗਲਤੀਆਂ ਲੁਕੋ ਕੇ ਦੂਜਿਆਂ ਵਿੱਚ ਹੀ ਗਲਤੀਆਂ ਕੱਢਦੇ ਰਹਿੰਦੇ ਨੇ। ਸੋ ਸਾਨੂੰ ਤਾਂ ਇਹ ਜੋੜੀ ਬਹੁਤ ਹੀ ਸੋਹਣੀ ਲੱਗ ਰਹੀ ਹੈ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।